Dhan dhan Baba Shri Chandra ਭਗਵਾਨ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ। ਕਹੋ ਰੇ ਬਾਲੇ ਕਿਨ ਮੁੰਡਿਆ ਕਿਨ ਮੁੰਡਾਇਆ, ਕਹੋ ਰੇ ਬਾਲੇ ਕਿਨ ਮੁੰਡਿਆ ਕਿਨ ਮੁੰਡਾਇਆ, ਕਿਸ ਕਾ ਭੇਜਿਆ ਨਗਰੀ ਆਇਆ। ਸਤਿਗੁਰ ਮੁੰਡਿਆ ਲੇਖ ਮੁੰਡਾਇਆ, ਗੁਰੂ ਕਾ ਭੇਜਿਆ ਨਗਰੀ ਆਇਆ। ਚਿਤੋਰ ਨਗਰੀ ਤਾਰੋ ਗਾਮ, ਅਲਖ ਪੁਰਖ ਕਾ ਸਿਮਰੋ ਨਾਮ। ਗੁਰ ਅਬਿਨਾਸੀ ਖੇਲ ਰਚਾਇਆ, ਆਗਮ ਨਿਗਮ ਕਾ ਪੰਥ ਬਤਾਇਆ। ਗਿਆਨ ਕੀ ਗੋਦੜੀ ਖਿਮਾ ਕੀ ਟੋਪੀ, ਜਤ ਕਾ ਆੜ ਬੰਦ ਸੀਲ ਲੰਗੋਟੀ। ਅਕਾਲ ਕਿੰਥਾ ਨਰਾਸ ਝੋਲੀ, ਜੁਗਤ ਕਾ ਟੋਪ ਗੁਰਮੁਖੀ ਬੋਲੀ। ਧਰਮ ਕਾ ਚੋਲਾ ਸਤ ਕੀ ਸੇਲੀ, ਮਰਿਆਦ ਮੇਖਲੀ ਲੈ ਗਲੇ ਮੇਲੀ। ਧਿਆਨ ਕਾ ਬਟੁਆ ਨਿਰਤ ਕਾ ਸੋਈ ਦਾਨ, ਬ੍ਰਹਮ ਅੰਚਲਾ ਲੈ ਪੈਰੀ ਸੁਜਾਨ। ਬਹੁ ਰੰਗ ਮੋਰ ਛੜ ਨਿਰਲੇਪ ਦਿਸ਼ਟੀ, ਨਿਰਭਉ ਜੰਗ ਡੋਰਾ ਨਾ ਕੋ ਦੁਸ਼ਟੀ। ਜਾਪ ਜੰਗੋਟਾ ਸਿਫਤ ਉਡਾਨੀ, ਸਿੰਘੀ ਸ਼ਬਦ ਅਨਾਹਤ ਗੁਰਬਾਣੀ। ਸਰਮ ਕੀ ਮੁੰਦਰਾ ਸਿਵ ਵਿਭੂਤਾ, ਹਰ ਭਗਤ ਮਿਰਗਾਨੀ ਲੈ ਪੈਰੇ ਗੁਰ ਪੂਤਾ। ਸੰਤੋਖ ਸੂਤ ਵੇਕ ਧਾਗੇ, ਅਨੇਕ ਟੱਲੀ ਤਾਹੀ ਲਾਗੇ। ਸੁਰਤ ਕੀ ਸੋਈ ਲੈ ਸਤਿਗੁਰ ਸੀਵੈ, ਜੋ ਰਾਖੈ ਸੋ ਨਿਰਭਉ ਥੀਵੈ।
ਛਾਂ ਸੁਪੈਦ ਜਰਦ ਸੁਰਖਾਈ, ਜੋ ਲੈ ਪੈਰੇ ਸੋ ਗੁਰ ਪਾਈ। ਤ੍ਰੈ ਗੁਣ ਚਕਮਕ ਅਗਨ ਮਥ ਪਾਈ, ਦੁਖ ਸੁਖ ਧੂਣੀ ਦੇ ਜਲਾਈ। ਸੰਜਮ ਕਿਰਪਾਲੀ ਸੋਭਾ ਧਾਰੀ, ਚਰਨ ਕਮਲ ਮੈਂ ਸੁਰਤ ਹਮਾਰੀ। ਪਾਉ ਭੋਜਨ ਅੰਮ੍ਰਿਤ ਕਰ ਪਾਇਆ, ਭਲਾ ਬੁਰਾ ਨਹੀਂ ਮਨ ਵਸਾਇਆ। ਪਾਤਰ ਵਿਚਾਰ ਫਰੋਆ ਬਹੁ ਗੁਣਾ, ਕਰ ਮੰਡਲ ਤੁੰਬਾ ਕਿਸ ਦੀ ਕਣਾ। ਅੰਮ੍ਰਿਤ ਪਿਆਲਾ ਉਦਕ ਮਨ ਦੀਆ, ਜੋ ਪੀਵੈ ਸੋ ਸੀਤਲ ਪਿਆ। ਈੜਾ ਮੈਂ ਆਵੈ ਪਿੰਗਲਾ ਮੈਂ ਧਾਵੈ, ਸੁਖ ਮਨਾ ਕੀ ਕਰ ਸਹਿਜ ਸਮਾਵੈ। ਨਿਰਾਸ ਮਠ ਨਿਰੇਤਰ ਧਿਆਨ, ਨਿਰਭਉ ਨਗਰੀ ਗੁਰ ਦੀਪਕ ਗਿਆਨ। ਅਸਤਰ ਰਿੱਧ ਅਮਰ ਪਦ ਡੰਡਾ, ਧੀਰਜ ਫੌੜੀ ਤਪ ਕਰ ਖੰਡਾ। ਵਸ ਕਰ ਆਸਾ ਸਮਦ੍ਰਿਸ਼ਟ ਜੁਗਾਨ, ਹਰਖ ਸੋਗ ਮਨ ਮੈਂ ਨਹੀਂ ਆਨ। ਸਹਿਜ ਵਿਰਾਗੀ ਕਰੇ ਵਰਾਗ, ਮਾਇਆ ਮੋਹਣੀ ਸਗਲ ਤਿਆਗ। ਨਾਮ ਕੀ ਪਾਖਰ ਪਵਨ ਕਾ ਕੋੜਾ, ਨੈ ਕਰਮ ਜੀਨ ਤਤ ਕਾ ਜੋੜਾ। ਨਿਰਗੁਣ ਢਾਲ ਗੁਰ ਸ਼ਬਦ ਕਮਾਨ, ਅਕਲ ਸੰਜੋ ਪ੍ਰੀਤ ਕੇ ਬਾਨ। ਅਕਲ ਕੀ ਬਰਸ਼ੀ ਗੁਨਾ ਕੀ ਕਟਾਰੀ, ਮਨ ਕੋ ਮਾਰ ਕਰੋ ਅਸਵਾਰੀ। ਬਿਖਮ ਗੜ ਤੋੜ ਨਿਰਭਉ ਕਰ ਆਵੈ, ਨੌਬਤ ਸੰਖ ਨਗਾਰਾ ਵਾਵੈ। ਗੁਰ ਅਬਿਨਾਸੀ ਸੂਖਮ ਵੇਦ, ਨਿਰਬਾਨ ਵਿਦਿਆ ਅਪਾਰ ਅਭੇਦ। ਅਖੰਡ ਜਨੇਊ ਨਿਰਮਲ ਧੋਤੀ, ਸੋ ਅੰਗ ਜਾਪ ਸਚ ਮਾਲ ਪਰੋਤੀ। ਸਿੱਖਿਆ ਗੁਰ ਮੰਤਰ ਗਾਇਤਰੀ ਹਰ ਨਾਮ, ਨਿਹਚਲ ਆਸਨ ਕਰ ਬਿਸਰਾਮ। ਤਲਕ ਸਪੂਰਨ ਤਰਪਨ ਜਸ, ਪੂਜਾ ਪ੍ਰੇਮ ਭੋਗ ਮਾਰਸ।
ਨਿਰਵੈਰ ਸੰਧਿਆ ਦਰਸ਼ਨ ਛਾਪਾ, ਵਾਦ ਵਿਵਾਦ ਮਿਟਾਵੋ ਆਪਾ। ਪੀਤ ਪਤੰਬਰ ਮਨ ਮਿਰਗ ਛਾਲਾ, ਚੀਤ ਚਿਤੰਬਰ ਰੁਣ ਚੁਣ ਬਾਲਾ। ਬੁੱਧ ਬਗੰਬਰ ਕੁਲਾ ਪੋਸਤੀਨਾ, ਖੋਸ ਖੜਾਵਾਂ ਏ ਮਤ ਲੀਨਾ। ਤੂੜਾ ਚੂੜਾ ਔਰ ਜੰਜੀਰ, ਲੈ ਪੈਰੇ ਨਾਨਕ ਸ਼ਾਹ ਫਕੀਰ। ਜਟਾ ਜੂਟ ਮੁਗਟ ਸਿਰ ਹੋਈ, ਮੁਗਤਾ ਫਿਰੈ ਬੰਧਨ ਨਹੀਂ ਕੋਈ। ਨਾਨਕ ਪੂਤਾ ਸ੍ਰੀ ਚੰਦ ਬੋਲੇ, ਜੁਗਤ ਪਛਾਣੈ ਤਤ ਵਰੋਲੇ। ਐਸੀ ਮਾਤਰਾ ਲੈ ਪੈਰੇ ਕੋਈ, ਆਵਾ ਗਮਨ ਮਿਟਾਵੈ ਸੋਈ। ਪੜ ਮਾਤਰਾ ਜੋ ਕੀਨੈ ਜਾਪ, ਉਤਰਨ ਜਨਮ ਜਨਮ ਕੇ ਤਾਪ। ਪੜ ਮਾਤਰਾ ਜੋ ਕੀਨੇ ਜਾਪ, ਉਤਰਨ ਜਨਮ ਜਨਮ ਕੇ ਤਾਪ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ। ਕਹੋ ਰੇ ਬਾਲੇ ਕਿਨ ਮੁੰਡਿਆ ਕਿਨ ਮੁੰਡਾਇਆ, ਕਹੋ ਰੇ ਬਾਲੇ ਕਿਨ ਮੁੰਡਿਆ ਕਿਨ ਮੁੰਡਾਇਆ, ਕਿਸ ਕਾ ਭੇਜਿਆ ਨਗਰੀ ਆਇਆ। ਸਤਿਗੁਰ ਮੁੰਡਿਆ ਲੇਖ ਮੁੰਡਾਇਆ, ਗੁਰੂ ਕਾ ਭੇਜਿਆ ਨਗਰੀ ਆਇਆ। ਚਿਤੋਰ ਨਗਰੀ ਤਾਰੋ ਗਾਮ, ਅਲਖ ਪੁਰਖ ਕਾ ਸਿਮਰੋ ਨਾਮ। ਗੁਰ ਅਬਨਾਸੀ ਖੇਲ ਰਚਾਇਆ, ਆਗਮ ਨਿਗਮ ਕਾ ਪੰਥ ਬਤਾਇਆ। ਗਿਆਨ ਕੀ ਗੋਦੜੀ ਖਿਮਾ ਕੀ ਟੋਪੀ, ਜਤ ਕਾ ਆੜ ਬੰਦ ਸੀਲ ਲੰਗੋਟੀ। ਅਕਾਲ ਕਿੰਥਾ ਨਰਾਸ ਝੋਲੀ, ਜੁਗਤ ਕਾ ਟੋਪ ਗੁਰਮੁਖੀ ਬੋਲੀ, ਧਰਮ ਕਾ ਚੋਲਾ ਸਤ ਕੀ ਸੇਲੀ। ਮਰਿਆਦ ਮੇਖਲੀ ਲੈ ਗਲੇ ਮੇਲੀ। ਧਿਆਨ ਕਾ ਬਟੁਆ ਨਿਰਤ ਕਾ ਸੋਈ ਦਾਨ, ਬ੍ਰਹਮ ਅੰਚਲਾ ਲੈ ਪੈਰੀ ਸੁਜਾਨ। ਬਹੁ ਰੰਗ ਮੋਰ ਛੜ ਨਿਰਲੇਪ ਦਿਸ਼ਟੀ, ਨਿਰਭਉ ਜੰਗ ਡੋਰਾ ਨਾ ਕੋ ਦੁਸ਼ਟੀ। ਜਾਪ ਜੰਗੋਟਾ ਸਿਫਤ ਉਡਾਨੀ, ਸਿੰਘੀ ਸ਼ਬਦ ਅਨਾਹਤ ਗੁਰਬਾਣੀ। ਸਰਮ ਕੀ ਮੁੰਦਰਾ ਸਿਵ ਵਿਭੂਤਾ, ਹਰ ਭਗਤ ਮਿਰਗਾਨੀ ਲੈ ਪੈਰੇ ਗੁਰ ਪੂਤਾ। ਸੰਤੋਖ ਸੂਤ ਵੇਕ ਧਾਗੇ, ਅਨੇਕ ਟੱਲੀ ਤਾਹੀ ਲਾਗੇ। ਸੁਰਤ ਕੀ ਸੋਈ ਲੈ ਸਤਿਗੁਰ ਸੀਵੈ, ਜੋ ਰਾਖੈ ਸੋ ਨਿਰਭਉ ਥੀਵੈ। ਸ਼ਾਂ ਸੁਪੈਦ ਜਰਦ ਸੁਰਖਾਈ, ਜੋ ਲੈ ਪੈਰੇ ਸੋ ਗੁਰ ਪਾਈ। ਤ੍ਰੈ ਗੁਣ ਚਕਮਕ ਅਗਨ ਮਥ ਪਾਈ, ਦੁਖ ਸੁਖ ਧੂਣੀ ਦੇ ਜਲਾਈ। ਸੰਜਮ ਕਿਰਪਾਲੀ ਸੋਭਾ ਧਾਰੀ, ਚਰਨ ਕਮਲ ਮੈਂ ਸੁਰਤ ਹਮਾਰੀ। ਪਾਉ ਭੋਜਨ ਅੰਮ੍ਰਿਤ ਕਰ ਪਾਇਆ, ਭਲਾ ਬੁਰਾ ਨਹੀਂ ਮਨ ਵਸਾਇਆ। ਪਾਤਰ ਵਿਚਾਰ ਫਰੋਆ ਬਹੁ ਗੁਣਾ, ਕਰ ਮੰਡਲ ਤੁੰਬਾ ਕਿਸਤੀ ਕਣਾ। ਅੰਮ੍ਰਿਤ ਪਿਆਲਾ ਉਦਕ ਮਨ ਦੀਆ, ਜੋ ਪੀਵੈ ਸੋ ਸੀਤਲ ਪਿਆ। ਈੜਾ ਮੈਂ ਆਵੈ ਪਿੰਗਲਾ ਮੈਂ ਧਾਵੈ, ਸੁਖ ਮਨਾ ਕੀ ਕਰ ਸਹਿਜ ਸਮਾਵੈ। ਨਿਰਾਸ ਮਠ ਨਿਰੇਤਰ ਧਿਆਨ, ਨਿਰਭਉ ਨਗਰੀ ਗੁਰ ਦੀਪਕ ਗਿਆਨ। ਅਸਤਰ ਰਿੱਧ ਅਮਰ ਪਦ ਡੰਡਾ, ਧੀਰਜ ਫੌੜੀ ਤਪ ਕਰ ਖੰਡਾ।
ਵਸ ਕਰ ਆਸਾ ਸਮ ਦ੍ਰਿਸ਼ਟ ਜੁਗਾਨ, ਹਰਖ ਸੋਗ ਮਨ ਮੈਂ ਨਹੀਂ ਆਨ। ਸਹਿਜ ਵੈਰਾਗੀ ਕਰੇ ਵੈਰਾਗ, ਮਾਇਆ ਮੋਹਣੀ ਸਗਲ ਤਿਆਗ। ਨਾਮ ਕੀ ਪਾਖਰ ਪਵਨ ਕਾ ਕੋੜਾ, ਨੈ ਕਰਮ ਜੀਨ ਤਤ ਕਾ ਜੋੜਾ। ਨਿਰਗੁਣ ਢਾਲ ਗੁਰ ਸ਼ਬਦ ਕਮਾਨ, ਅਕਲ ਸੰਜੋ ਪ੍ਰੀਤ ਕੇ ਬਾਨ। ਅਕਲ ਕੀ ਬਰਸ਼ੀ ਗੁਨਾ ਕੀ ਕਟਾਰੀ, ਮਨ ਕੋ ਮਾਰ ਕਰੋ ਅਸਵਾਰੀ। ਬਿਖਮ ਗੜ ਤੋੜ ਨਿਰਭਉ ਕਰ ਆਵੈ, ਨੌਬਤ ਸੰਖ ਨਗਾਰਾ ਵਾਵੈ। ਗੁਰ ਅਬਿਨਾਸੀ ਸੂਖਮ ਵੇਦ, ਨਿਰਬਾਨ ਵਿਦਿਆ ਅਪਾਰ ਅਭੇਦ। ਅਖੰਡ ਜਨੇਊ ਨਿਰਮਲ ਧੋਤੀ, ਸੋ ਅੰਗ ਜਾਪ ਸਚ ਮਾਲ ਪਰੋਤੀ। ਸਿੱਖਿਆ ਗੁਰ ਮੰਤਰ ਗਾਇਤਰੀ ਹਰ ਨਾਮ, ਨਿਹਚਲ ਆਸਨ ਕਰ ਬਿਸਰਾਮ। ਤਲਕ ਸਪੂਰਨ ਤਰਪਨ ਜਸ, ਪੂਜਾ ਪ੍ਰੇਮ ਭੋਗ ਮਾਰਸ। ਨਿਰਵੈਰ ਸੰਧਿਆ ਦਰਸ਼ਨ ਛਾਪਾ, ਵਾਦ ਵਿਵਾਦ ਮਿਟਾਵੋ ਆਪਾ। ਪੀਤ ਪਤੰਬਰ ਮਨ ਮਿਰਗ ਛਾਲਾ, ਚੀਤ ਚਿਤੰਬਰ ਰੁਣ ਚੁਣ ਬਾਲਾ। ਬੁੱਧ ਬਗੰਬਰ ਕੁਲਾ ਪੋਸਤੀਨਾ, ਖੌਸ ਖੜਾਵਾਂ ਏ ਮਤ ਲੀਨ। ਤੂੜਾ ਚੂੜਾ ਔਰ ਜੰਜੀਰ, ਲੈ ਪੈਰੇ ਨਾਨਕ ਸ਼ਾਹ ਫਕੀਰ। ਜਟਾ ਜੂਟ ਮੁਗਟ ਸਿਰ ਹੋਈ, ਮੁਗਤਾ ਫਿਰੈ ਬੰਧਨ ਨਹੀਂ ਕੋਈ। ਨਾਨਕ ਪੂਤਾ ਸ੍ਰੀ ਚੰਦ ਬੋਲੇ, ਜੁਗਤ ਪਛਾਣੈ ਤਤ ਵਰੋਲੇ। ਐਸੀ ਮਾਤਰਾ ਲੈ ਪੈਰੇ ਕੋਈ, ਆਵਾ ਗਮਨ ਮਿਟਾਵੈ ਸੋਈ। ਪੜ ਮਾਤਰਾ ਜੋ ਕੀਨੈ ਜਾਪ, ਉਤਰਨ ਜਨਮ ਜਨਮ ਕੇ ਤਾਪ। ਪੜ ਮਾਤਰਾ ਜੋ ਕੀਨੇ ਜਾਪ, ਉਤਰਨ ਜਨਮ ਜਨਮ ਕੇ ਤਾਪ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ।
ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ। ਕਹੋ ਰੇ ਬਾਲੇ ਕਿਨ ਮੁੰਡਿਆ ਕਿਨ ਮੁੰਡਾਇਆ, ਕਹੋ ਰੇ ਬਾਲੇ ਕਿਨ ਮੁੰਡਿਆ ਕਿਨ ਮੁੰਡਾਇਆ, ਕਿਸ ਕਾ ਭੇਜਿਆ ਨਗਰੀ ਆਇਆ। ਸਤਿਗੁਰ ਮੁੰਡਿਆ ਲੇਖ ਮੁੰਡਾਇਆ, ਗੁਰੂ ਕਾ ਭੇਜਿਆ ਨਗਰੀ ਆਇਆ। ਚਿਤੋਰ ਨਗਰੀ ਤਾਰੋ ਗਾਮ, ਅਲਖ ਪੁਰਖ ਕਾ ਸਿਮਰੋ ਨਾਮ। ਗੁਰ ਅਬਿਨਾਸੀ ਖੇਲ ਰਚਾਇਆ, ਆਗਮ ਨਿਗਮ ਕਾ ਪੰਥ ਬਤਾਇਆ। ਗਿਆਨ ਕੀ ਗੋਦੜੀ ਖਿਮਾ ਕੀ ਟੋਪੀ, ਜਤ ਕਾ ਆੜ ਬੰਦ ਸੀਲ ਲੰਗੋਟੀ। ਅਕਾਲ ਕਿੰਥਾ ਨਰਾਸ ਝੋਲੀ, ਜੁਗਤ ਕਾ ਟੋਪ ਗੁਰਮੁਖੀ ਬੋਲੀ। ਧਰਮ ਕਾ ਚੋਲਾ ਸਤ ਕੀ ਸੇਲੀ, ਮਰਿਆਦ ਮੇਖਲੀ ਲੈ ਗਲੇ ਮੇਲੀ। ਧਿਆਨ ਕਾ ਬਟੁਆ ਨਿਰਤ ਕਾ ਸੋਈ ਦਾਨ, ਬ੍ਰਹਮ ਅੰਚਲਾ ਲੈ ਪੈਰੀ ਸੁਜਾਨ। ਬਹੁ ਰੰਗ ਮੋਰ ਛੜ ਨਿਰਲੇਪ ਦਿਸ਼ਟੀ, ਨਿਰਭਉ ਜੰਗ ਡੋਰਾ ਨਾ ਕੋ ਦੁਸ਼ਟੀ। ਜਾਪ ਜੰਗੋਟਾ ਸਿਫਤ ਉਡਾਨੀ, ਸਿੰਘੀ ਸ਼ਬਦ ਅਨਾਹਤ ਗੁਰਬਾਣੀ। ਸਰਮ ਕੀ ਮੁੰਦਰਾ ਸਿਵ ਵਿਭੂਤਾ, ਹਰ ਭਗਤ ਮਿਰਗਾਨੀ ਲੈ ਪੈਰੇ ਗੁਰ ਪੂਤਾ। ਸੰਤੋਖ ਸੂਤ ਵੇਕ ਧਾਗੇ, ਅਨੇਕ ਟੱਲੀ ਤਾਹੀ ਲਾਗੇ। ਸੁਰਤ ਕੀ ਸੋਈ ਲੈ ਸਤਿਗੁਰ ਸੀਵੈ, ਜੋ ਰਾਖੈ ਸੋ ਨਿਰਭਉ ਥੀਵੈ।
ਛਾਂ ਸੁਪੈਦ ਜਰਦ ਸੁਰਖਾਈ, ਜੋ ਲੈ ਪੈਰੇ ਸੋ ਗੁਰ ਪਾਈ। ਤ੍ਰੈ ਗੁਣ ਚਕਮਕ ਅਗਨ ਮਥ ਪਾਈ, ਦੁਖ ਸੁਖ ਧੂਣੀ ਦੇ ਜਲਾਈ। ਸੰਜਮ ਕਿਰਪਾਲੀ ਸੋਭਾ ਧਾਰੀ, ਚਰਨ ਕਮਲ ਮੈਂ ਸੁਰਤ ਹਮਾਰੀ। ਪਾਉ ਭੋਜਨ ਅੰਮ੍ਰਿਤ ਕਰ ਪਾਇਆ, ਭਲਾ ਬੁਰਾ ਨਹੀਂ ਮਨ ਵਸਾਇਆ। ਪਾਤਰ ਵਿਚਾਰ ਫਰੋਆ ਬਹੁ ਗੁਣਾ, ਕਰ ਮੰਡਲ ਤੁੰਬਾ ਕਿਸ ਦੀ ਕਣਾ। ਅੰਮ੍ਰਿਤ ਪਿਆਲਾ ਉਦਕ ਮਨ ਦੀਆ, ਜੋ ਪੀਵੈ ਸੋ ਸੀਤਲ ਪਿਆ। ਈੜਾ ਮੈਂ ਆਵੈ ਪਿੰਗਲਾ ਮੈਂ ਧਾਵੈ, ਸੁਖ ਮਨਾ ਕੀ ਕਰ ਸਹਿਜ ਸਮਾਵੈ। ਨਿਰਾਸ ਮਠ ਨਿਰੇਤਰ ਧਿਆਨ, ਨਿਰਭਉ ਨਗਰੀ ਗੁਰ ਦੀਪਕ ਗਿਆਨ। ਅਸਤਰ ਰਿੱਧ ਅਮਰ ਪਦ ਡੰਡਾ, ਧੀਰਜ ਫੌੜੀ ਤਪ ਕਰ ਖੰਡਾ। ਵਸ ਕਰ ਆਸਾ ਸਮਦ੍ਰਿਸ਼ਟ ਜੁਗਾਨ, ਹਰਖ ਸੋਗ ਮਨ ਮੈਂ ਨਹੀਂ ਆਨ। ਸਹਿਜ ਵਿਰਾਗੀ ਕਰੇ ਵਰਾਗ, ਮਾਇਆ ਮੋਹਣੀ ਸਗਲ ਤਿਆਗ। ਨਾਮ ਕੀ ਪਾਖਰ ਪਵਨ ਕਾ ਕੋੜਾ, ਨੈ ਕਰਮ ਜੀਨ ਤਤ ਕਾ ਜੋੜਾ। ਨਿਰਗੁਣ ਢਾਲ ਗੁਰ ਸ਼ਬਦ ਕਮਾਨ, ਅਕਲ ਸੰਜੋ ਪ੍ਰੀਤ ਕੇ ਬਾਨ। ਅਕਲ ਕੀ ਬਰਸ਼ੀ ਗੁਨਾ ਕੀ ਕਟਾਰੀ, ਮਨ ਕੋ ਮਾਰ ਕਰੋ ਅਸਵਾਰੀ। ਬਿਖਮ ਗੜ ਤੋੜ ਨਿਰਭਉ ਕਰ ਆਵੈ, ਨੌਬਤ ਸੰਖ ਨਗਾਰਾ ਵਾਵੈ। ਗੁਰ ਅਬਿਨਾਸੀ ਸੂਖਮ ਵੇਦ, ਨਿਰਬਾਨ ਵਿਦਿਆ ਅਪਾਰ ਅਭੇਦ। ਅਖੰਡ ਜਨੇਊ ਨਿਰਮਲ ਧੋਤੀ, ਸੋ ਅੰਗ ਜਾਪ ਸਚ ਮਾਲ ਪਰੋਤੀ। ਸਿੱਖਿਆ ਗੁਰ ਮੰਤਰ ਗਾਇਤਰੀ ਹਰ ਨਾਮ, ਨਿਹਚਲ ਆਸਨ ਕਰ ਬਿਸਰਾਮ। ਤਲਕ ਸਪੂਰਨ ਤਰਪਨ ਜਸ, ਪੂਜਾ ਪ੍ਰੇਮ ਭੋਗ ਮਾਰਸ।
ਨਿਰਵੈਰ ਸੰਧਿਆ ਦਰਸ਼ਨ ਛਾਪਾ, ਵਾਦ ਵਿਵਾਦ ਮਿਟਾਵੋ ਆਪਾ। ਪੀਤ ਪਤੰਬਰ ਮਨ ਮਿਰਗ ਛਾਲਾ, ਚੀਤ ਚਿਤੰਬਰ ਰੁਣ ਚੁਣ ਬਾਲਾ। ਬੁੱਧ ਬਗੰਬਰ ਕੁਲਾ ਪੋਸਤੀਨਾ, ਖੋਸ ਖੜਾਵਾਂ ਏ ਮਤ ਲੀਨਾ। ਤੂੜਾ ਚੂੜਾ ਔਰ ਜੰਜੀਰ, ਲੈ ਪੈਰੇ ਨਾਨਕ ਸ਼ਾਹ ਫਕੀਰ। ਜਟਾ ਜੂਟ ਮੁਗਟ ਸਿਰ ਹੋਈ, ਮੁਗਤਾ ਫਿਰੈ ਬੰਧਨ ਨਹੀਂ ਕੋਈ। ਨਾਨਕ ਪੂਤਾ ਸ੍ਰੀ ਚੰਦ ਬੋਲੇ, ਜੁਗਤ ਪਛਾਣੈ ਤਤ ਵਰੋਲੇ। ਐਸੀ ਮਾਤਰਾ ਲੈ ਪੈਰੇ ਕੋਈ, ਆਵਾ ਗਮਨ ਮਿਟਾਵੈ ਸੋਈ। ਪੜ ਮਾਤਰਾ ਜੋ ਕੀਨੈ ਜਾਪ, ਉਤਰਨ ਜਨਮ ਜਨਮ ਕੇ ਤਾਪ। ਪੜ ਮਾਤਰਾ ਜੋ ਕੀਨੇ ਜਾਪ, ਉਤਰਨ ਜਨਮ ਜਨਮ ਕੇ ਤਾਪ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ।